ਹਾਂਜੀ ਦੋਸਤੋ, ਤੁਹਾਨੂੰ ਇੱਕ ਅੱਜ ਇਹੋ ਜਿਹਾ ਫਾਰਮ ਦਿਖਾ ਰਹੇ ਹਾਂ ਜਿਹੜਾ ਮਲਟੀ ਫਾਰਮ ਹੈ, ਜਿਹਦੇ ਵਿੱਚ ਬੱਕਰੀਆਂ, ਮੁਰਗੀਆਂ, ਗਾਈਆਂ, ਮੱਖੀਆਂ, ਇਹ ਚੀਜ਼ਾਂ ਰੱਖੀਆਂ ਹੋਈਆਂ ਨੇ, ਪਰ ਇਹਦਾ ਖਰਚਾ ਜ਼ੀਰੋ ਹੈ। ਇਹਦੇ ਉੱਤੇ ਕੋਈ ਖਰਚਾ ਨਹੀਂ। ਬੰਦਾ ਰੱਖਿਆ ਹੋਇਆ ਗਾ, ਬੰਦੇ ਨੂੰ ਤਨਖਾਹ ਮਿਲਦੀ ਹੈ, ਪਰ ਇਹ ਬੰਦੇ ਆਪਦੇ ਕੋਲੋਂ ਤਨਖਾਹ ਨਹੀਂ ਦੇ ਰਹੇ ਉਸ ਬੰਦੇ ਨੂੰ। ਉਹ ਕਿਸ ਤਰੀਕੇ ਨਾਲ ਮੈਨੇਜਮੈਂਟ ਕੀਤਾ ਹੈ? ਇੱਕ ਬਹੁਤ ਵਧੀਆ ਸ਼ਾਨਦਾਰ ਫਾਰਮ ਆਪਣੇ ਖੇਤ ਵਿੱਚ ਬਣਾਇਆ ਹੋਇਆ ਹੈ। ਮਾਮੇ ਤੇ ਭੂਆ ਦੇ ਪੁੱਤ ਵੱਲੋਂ ਇੱਕ ਸਾਂਝਾ, ਬਾਈ ਜਸਵਿੰਦਰ ਸਿੰਘ ਤੇ ਬਾਈ ਜਸਵਿੰਦਰਪ੍ਰੀਤ ਸਿੰਘ, ਇਹਨਾਂ ਦੋਨਾਂ ਵੱਲੋਂ ਨਾ ਇੱਕ ਆਹ ਫਾਰਮ ਹੈ, ਇਹ ਫਾਰਮ ਤਿਆਰ ਕੀਤਾ ਗਿਆ। ਇਹਦੇ ਵਿੱਚ ਨਾ ਇਹਨਾਂ ਨੇ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਤੇ ਗਾਵਾਂ ਵੀ ਰੱਖੀਆਂ ਹੋਈਆਂ ਨੇ, ਮੱਖੀਆਂ ਵੀ ਰੱਖੀਆਂ ਤੇ ਮੁਰਗੀਆਂ ਵੀ ਰੱਖੀਆਂ। ਤੇ ਉੱਤੇ ਇਹਨਾਂ ਦੀ ਸਾਂਭ ਸੰਭਾਲ ਉਹ ਆਪ ਨਹੀਂ ਕਰਦੇ, ਉਹਨਾਂ ਨੇ ਇੱਕ ਪੱਪੀ ਬਾਈ ਨੂੰ ਰੱਖਿਆ ਹੋਇਆ ਹੈਗਾ ਇਸ ਦੇ ਸਾਰੇ ਮੈਨੇਜਮੈਂਟ ਦੇ ਵਾਸਤੇ। ਤੇ ਉਹਦੀ ਜਿਹੜੀ ਤਨਖਾਹ ਹੈਗੀ, ਉਹਨੂੰ ਤਨਖਾਹ ਵੀ ਦਿੰਦੇ ਆ। ਤਨਖਾਹ ਕਿੱਦਾਂ ਹੁੰਦੀ ਹੈ? ਜਿਵੇਂ ਆਹ ਤੁਹਾਡੇ ਸਾਹਮਣੇ ਗਾਵਾਂ ਦੇਖ ਰਹੇ ਹੋ ਜਿਹੜੀਆਂ, ਇਹ ਗਾਵਾਂ ਇਹਨਾਂ ਨੂੰ ਛੋਟੀਆਂ ਛੋਟੀਆਂ ਵੱਛੀਆਂ ਸੀ ਨਾ ਜਦੋਂ, ਉਦੋਂ ਲੰਪੀ ਸਕਿਨ ਦੀ ਪ੍ਰੋਬਲਮ ਆ ਗਈ ਤੇ ਲੋਕ ਛੱਡਣ ਲੱਗ ਗਏ। ਤੇ ਜਮਾਂ ਮਰੀਆਂ ਆਈਆਂ ਵੱਛੀਆਂ ਸੀਗੀਆਂ, ਕੰਨ ਫੜ ਫੜ ਕੇ ਇਹਨਾਂ ਨੇ ਖੇਤ ਜਾ ਕੇ ਇਹਨਾਂ ਨੂੰ ਸੰਭਾਲਿਆ, ਬੰਨ੍ਹਿਆ ਤੇ ਇਹਨਾਂ ਦਾ ਥੋੜ੍ਹਾ ਬਹੁਤਾ ਮਤਲਬ ਸਾਂਭ ਸੰਭਾਲ ਕਰਨ ਤੋਂ ਬਾਅਦ ਇਹ ਪੁੰਨਣ ਵਾਲੇ ਫਲੀਆਂ। ਤੇ ਤਿੰਨੇ ਵੱਛੀਆਂ ਜਿਹੜੀਆਂ ਹੈਗੀਆਂ ਪ੍ਰੈਗਨੈਂਟ ਹੋ ਗਈਆਂ ਤੇ ਤਿੰਨੇ ਸੂ ਪਈਆਂ। ਹੁਣ ਤਿੰਨਾਂ ਗਾਵਾਂ ਨੇ ਦੁੱਧ ਦਿੱਤਾ, ਕਿਸੇ ਨੇ 12, ਕਿਸੇ ਨੇ 15 ਲੀਟਰ, ਕਿਸੇ ਨੇ ਇਸ ਤਰੀਕੇ ਨਾਲ ਦਿੱਤਾ। ਇਹਨਾਂ ਦਾ 30 ਤੋਂ ਲੈ ਕੇ 40-45 ਲੀਟਰ ਦੁੱਧ ਗਾਵਾਂ ਦਾ ਹੋ ਜਾਂਦਾ ਹੈ। ਇਹਨਾਂ ਗਾਵਾਂ ਨੂੰ ਜਿਹੜਾ ਬਾਈ ਪੱਪੀ ਸਾਂਭਦਾ, ਸੁਬਾਹ ਸ਼ਾਮ ਇਹਨਾਂ ਦੀ ਧਾਰ ਕੱਢਦਾ ਉਹ। ਜਿਹੜਾ ਇਹਨਾਂ ਦਾ ਦੁੱਧ ਹੁੰਦਾ ਹੈ, ਉਸ ਦੁੱਧ ਦੇ ਖਰਚੇ ਦੇ ਨਾਲ ਸਾਰੇ ਫਾਰਮ ਦਾ ਖਰਚਾ, ਸਾਰੀ ਆਪਦੀਆਂ ਗਾਈਆਂ ਖਰਚਾ, ਉਸ ਬੰਦੇ ਦੀ ਤਨਖਾਹ, ਸਾਰਾ ਕੁਝ ਇਹਨਾਂ ਗਾਵਾਂ ਦੇ ਸਿਰ ਤੋਂ ਨਿਕਲ ਰਿਹਾ ਹੈਗਾ। ਤੇ ਜਿਹੜੀਆਂ ਬੱਕਰੀਆਂ ਰੱਖੀਆਂ, ਬੱਕਰੀਆਂ ਨੂੰ ਇਹ ਕੁਝ ਨਹੀਂ ਪਾਉਂਦੇ, ਬੱਕਰੀਆਂ ਜਾਂਦੀਆਂ ਚਰਾਈ ਤੇ। ਆਹ ਤੁਸੀਂ ਦੇਖ ਰਹੇ ਹੋ, ਇਹ ਬਾਈ ਪੱਪੀ ਇਹਨਾਂ ਨੂੰ ਚਾਰ ਕੇ ਲੈ ਕੇ ਆਉਂਦਾ ਹੈਗਾ। ਪਹਿਲਾਂ 10-11 ਵਜੇ ਇਹਨਾਂ ਨੂੰ ਛੱਡ ਲੈਂਦਾ ਹੈਗਾ ਤੇ 3-4 ਵਜੇ ਵਾਪਸ ਲਿਆਉਂਦਾ। ਤੇ ਬੱਕਰੀਆਂ ਦੇਖੋ ਰੱਜ ਕੇ ਆਉਂਦੀਆਂ ਨੇ, ਰੱਜ ਕੇ ਬੱਕਰੀਆਂ ਆਉਂਦੀਆਂ। ਜਿਹੜੀਆਂ ਬੱਕਰੀਆਂ ਦੇ ਬੱਚੇ ਹੁੰਦੇ ਆ, ਉਹ ਸੇਲ ਕਰਦੇ ਆ, ਉਹ ਉਹਨਾਂ ਦੀ ਪ੍ਰੋਫਿਟ ਆ। ਇਹਨਾਂ ਨੇ ਪੰਜ ਪੰਜ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਦੇਖੋ ਕਿੰਨੀਆਂ ਬੱਕਰੀਆਂ ਹੋ ਗਈਆਂ ਤੇ ਕਿੰਨੇ ਜਾਨਵਰ ਨੇ ਇਹ ਤੋਂ ਪਹਿਲਾਂ ਇਹ ਵੇਚ ਚੁੱਕੇ ਆ। ਉਸ ਤੋਂ ਇਲਾਵਾ ਆਹ ਮੁਰਗੀਆਂ ਰੱਖੀਆਂ ਹੋਈਆਂ ਇਹਨਾਂ ਦੀਆਂ। ਇਸੇ ਫਾਰਮ ਦੇ ਵਿੱਚੋਂ ਛੋਟੇ ਬੱਚੇ ਲੈ ਕੇ ਪਾ ਦਿੰਦੇ ਆ, ਮੁਰਗੀਆਂ ਤਿਆਰ ਹੋ ਜਾਂਦੀਆਂ, ਜਿਵੇਂ ਜਿਵੇਂ ਵੱਡੇ ਹੋਈ ਜਾਂਦੇ, ਕੋਈ ਇੱਕ ਲੈ ਗਿਆ 10, ਕੋਈ ਪੰਜ ਲੈ ਗਿਆ, ਕੋਈ ਦੋ ਲੈ ਗਿਆ, ਇਹ ਵੇਚਦੇ ਰਹਿੰਦੇ ਆ। ਉਸ ਤੋਂ ਇਲਾਵਾ ਇਹਨਾਂ ਨੇ ਮਧੂ ਮੱਖੀਆਂ ਰੱਖੀਆਂ ਹੋਈਆਂ ਨੇ। ਇਹ ਜਿਹੜੀਆਂ ਮੱਖੀਆਂ ਨੇ, ਇਹਨਾਂ ਨੇ ਭਰਾਵਾਂ ਨੇ ਹਿੰਮਤ ਕੀਤੀ। ਦੇਖੋ, ਜਿਹੜੇ ਬਹੁਤ ਸਾਰੇ ਲੋਕ ਪੰਜਾਬ ਦੇ ਕਹਿੰਦੇ ਆ ਵੀ ਯਾਰ ਸਾਡੇ ਕੋਲ ਤਾਂ ਕੰਮ ਹੈ ਨਹੀਂ, ਇਹ ਨਹੀਂ ਹੈ, ਦੇਖੋ ਮਲਟੀ ਕੰਮ ਕੀਤਾ ਤੇ ਮਧੂ ਮੱਖੀ, ਪੋਲਟਰੀ ਫਾਰਮ, ਬੱਕਰੀ ਪਾਲਣ ਤੇ ਡੇਅਰੀ ਫਾਰਮ ਇਕੱਠਾ ਕਰ ਰਹੇ ਆ। ਤੇ ਇਹ ਇਹਨਾਂ ਨੇ ਇੱਥੇ ਦਰਖਤਾਂ ਦੇ ਥੱਲੇ ਮੱਖੀਆਂ ਦੇ ਬਕਸੇ ਰੱਖੇ ਆ। ਤੇ ਆਹ ਬੈਠਣ ਲਈ ਇੱਕ ਬਹੁਤ ਸੋਹਣਾ ਇਹਨਾਂ ਨੇ ਇੱਥੇ ਇੱਕ ਝੋਪੜੀ ਵੀ ਬਣਾਈ ਹੋਈ ਆ ਤੇ ਪਰੇ ਗੱਡੀ ਵੀ ਖੜ੍ਹਦੀ ਹੈ ਛਾਵੇਂ ਤੇ ਵਧੀਆ ਇੱਕ ਪ੍ਰਬੰਧ ਰੱਖਿਆ ਹੋਇਆ ਇਹਨਾਂ ਦੁਆਰਾ ਕੀਤਾ ਹੋਇਆ। ਇੰਨਾ ਸੋਹਣਾ ਫਾਰਮ ਜਿਹੜਾ ਬਣਾਇਆ ਹੋਇਆ ਤੇ ਕੁਦਰਤ ਦਾ ਨਜ਼ਾਰਾ ਹੈ, ਵੱਡਾ ਬੋਹੜ ਲੱਗਿਆ ਹੋਇਆ ਥੱਲੇ, ਉੱਥੇ ਇਹ ਰਹਿੰਦੇ ਨੇ, ਬੰਦਾ ਰੱਖਿਆ ਹੋਇਆ, CCTV ਕੈਮਰੇ ਵੀ ਲੱਗੇ ਹੋਏ ਆ, ਨਿਗਰਾਨੀ ਇਹਨਾਂ ਦੀ ਆ, ਪਰ ਇਹ ਸਾਂਭ ਸੰਭਾਲ ਸਾਰੀ ਹੈਗੀ ਹੈ ਜਿਹੜਾ ਪੱਪੀ ਆ, ਇਹਨਾਂ ਨੇ ਤਨਖਾਹ ਤੇ ਰੱਖਿਆ ਹੋਇਆ ਬਾਈ, ਉਹ ਸਾਰੀ ਇਹਨਾਂ ਜਾਨਵਰਾਂ ਦੀ ਸਾਂਭ ਸੰਭਾਲ ਕਰਦਾ ਹੈਗਾ। ਤੇ ਜਿਹੜੇ ਨੌਜਵਾਨ ਇਹ ਕਹਿ ਦਿੰਦੇ ਆ, ਤੇ ਇੱਕ ਚੀਜ਼ ਹੋਰ ਬੜੀਆਂ ਇੰਟਰਸਟਡ ਇਹਨਾਂ ਦੀਆਂ ਸਟੋਰੀਆਂ ਵੀ ਬੰਦੇ ਮਿਹਨਤੀ ਆ, ਦਿਮਾਗ ਵੀ ਕੰਮ ਕਰ ਲੈਂਦੇ, ਜਦੋਂ ਮਲਟੀ ਬੰਦਾ ਕੰਮ ਕਰਦਾ ਹੈਗਾ। ਬਾਈ ਜਸਵਿੰਦਰ ਨੇ ਕੀ ਕੀਤਾ ਨਾ, ਸੁੱਟੇ ਹੋਏ ਕੂੜੇ ਦੇ ਵਿੱਚੋਂ ਗੰਢਿਆਂ ਦੀ ਫੱਕ ਤਿਆਰ ਕੀਤੀ ਤੇ ਉਹ ਪੌਦ ਦੇ ਉੱਤੋਂ 50 ਮਣ ਗੰਢੇ ਜਿਹੜੇ ਤਿਆਰ ਹੋਏ, ਤੇ ਇਸ ਵਾਰੀ ਇਹ ਗੰਢਿਆਂ ਦੀ ਪਨੀਰੀ ਦੇ ਉੱਤੇ ਵੀ ਕੰਮ ਕਰਨਗੇ। ਉਹ ਆਪਾਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ ਵੀ। ਤੇ ਉਹ ਇੱਕ ਕਮਰਸ਼ੀਅਲ ਤੌਰ ਤੇ ਇਹਨਾਂ ਨੇ ਕੰਮ ਕਰਨਾ ਇਸ ਫਾਰਮ ਦੇ ਉੱਤੇ। ਕੰਮ ਕਰਨ ਨੂੰ ਹੈਗੇ ਆ, ਬਹੁਤ ਕੰਮ ਹੈ। ਦੇਖੋ ਗਾਈਆਂ ਜਿਹੜੀਆਂ ਇਹਨਾਂ ਨੇ ਵੱਛੀਆਂ ਫੜ ਕੇ ਛੱਡੀਆਂ ਹੋਈਆਂ, ਕਿਸੇ ਨੇ ਛੱਡਣੀਆਂ ਸੀ, ਉਹ ਵੱਛੀਆਂ ਨੇ ਉਹਨਾਂ ਨੂੰ ਸੰਭਾਲਿਆ, ਨਾਲੇ ਪੁੰਨ ਨਾਲੇ ਫਲੀਆਂ। ਉਹਨਾਂ ਵੱਛੀਆਂ ਦੇ ਉੱਤੋਂ ਸਾਰੇ ਫਾਰਮ ਦਾ ਖਰਚਾ ਕੱਢ ਰਹੇ ਆ, ਬੰਦੇ ਦੀ ਤਨਖਾਹ ਨਿਕਲ ਰਹੀ ਹੈ, ਬੱਕਰੀਆਂ ਦਾ ਨਿਕਲ ਰਿਹਾ। ਆਹ ਬੱਕਰੀਆਂ ਬਾਈ ਪੱਪੀ ਚਾਰ ਕੇ ਲੈ ਕੇ ਆਇਆ। ਸੋ ਨੌਜਵਾਨੋ, ਨਿਰਾਸ਼ ਨਾ ਹੋ ਤੇ ਇਹੋ ਜਿਹੇ ਨੌਜਵਾਨਾਂ ਨੂੰ ਫੋਲੋ ਕਰੋ ਤੇ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈਗਾ। ਇਹਨਾਂ ਦੀ ਪੂਰੀ ਇੰਟਰਵਿਊ ਵੀ ਆਪਾਂ ਲੈ ਕੇ ਆਵਾਂਗੇ ਤੇ ਇਸ ਵੀਡੀਓ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਨਾਲ ਜੇ ਚੰਗੀ ਵੀਡੀਓ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਆਪਣੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਆਪਾਂ ਇਸ ਤਰੀਕੇ ਦੀਆਂ ਮੋਟੀਵੇਸ਼ਨਲ ਵੀਡੀਓ ਆਪਣੇ ਪੇਜ ਦੇ ਉੱਤੇ ਪਾਉਣੇ ਆ ਤੇ ਪਾਉਂਦੇ ਰਵਾਂਗੇ। ਸਾਰੇ ਭਰਾਵਾਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।